ਵਾਹਿਗੁਰੂ। ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਹ। ਅੱਛਾ, ਜੋ ਭਗਤ ਹਨ ਨਾ ਕਿਸੇ ਨੂੰ ਡਰਾਉਂਦੇ ਹਨ, ਨਾ ਡਰਦੇ ਹਨ, ਬੇਪਰਵਾਹ ਰਹਿੰਦੇ ਹਨ, ਲਾਪਰਵਾਹ ਨਹੀਂ ਹੁੰਦੇ। ਸੋ ਸਾਡਾ ਜੀਵਨ ਕਿਵੇਂ ਹੈ? ਚਾਹੀਦਾ ਹੈ। ਸਾਡਾ ਜੀਵਨ ਰੁੱਖ ਵਰਗਾ ਚਾਹੀਦਾ ਹੈ। ਕੋਈ ਆਏ, ਸੱਜਣ ਆਏ, ਮਿੱਤਰ ਆਏ, ਸਾਰਿਆਂ ਨੂੰ ਠੰਡੀ ਛਾਂ ਦਿੰਦਾ ਹੈ, ਸਾਰਿਆਂ ਨੂੰ ਮਿੱਠਾ ਫਲ ਦਿੰਦਾ ਹੈ, ਸੋ ਸਾਡਾ ਭੋਜਨ ਬਣਾਉਂਦਾ ਹੈ। ਸਾਡਾ ਰੁੱਖ ਵਰਗਾ ਜੀਵਨ ਚਾਹੀਦਾ ਹੈ। ਬਾਜ਼ਾਰ 'ਚ ਬਹੁਤ ਕੁਛ ਹੈ। ਕਾਹਦੇ ਵਣਜਾਰੇ ਹਾਂ, ਕਾਹਦੇ ਗਾਹਕ ਹਾਂ? ਅਸੀਂ ਸਾਰੇ ਗਾਹਕ ਹਾਂ। ਕੀ ਖਰੀਦਣਾ ਹੈ? ਉੱਪਰ ਸਿਰ ਤੇ ਡਰਾਈਵਰ ਹੈ। ਅੱਛਾ, ਕਾਮ, ਕ੍ਰੋਧ, ਹੰਕਾਰ, ਇਹ ਸਾਡਾ ਫਿਊਲ ਸੀ, ਸਾਡੀ ਸ਼ਕਤੀ ਸੀ। ਸੋ ਇਹਦੀ ਲੋੜ ਹੈ। ਹੁਣ ਮਗਰ ਕੋਈ ਦੁਸ਼ਮਣ ਲੱਗ ਗਿਆ, ਉੱਥੇ ਭੱਜਣ ਦੀ ਲੋੜ ਹੈ। ਅੰਦਰ ਦਾ ਸਰਕਲ ਵੀ ਐਟੋਮੈਟਿਕ ਹੋਏਗਾ, ਤਾਕਤ ਆਏਗੀ। ਸਭ ਕੁਛ ਆਪਣੇ ਆਪ ਖੇਲ ਚੱਲ ਰਿਹਾ ਹੈ, ਪਰਮੇਸ਼ਰ ਦਾ ਤਮਾਸ਼ਾ ਹੈ। ਸੋ ਇੱਕ ਕਾਜਲ ਦੀ ਕੋਠੜੀ ਤੋਂ ਵਿਰਲਾ ਬਚੇਗਾ ਕਾਲਖ ਤੋਂ। ਸੋ ਰੁੱਖ ਦੀਆਂ ਟਾਹਣੀਆਂ ਵੱਢ ਦਿਓ। ਅੱਛਾ, ਇਹ ਐ ਹੈ ਜਿਵੇਂ ਅਸੀਂ ਕਾਮ ਕਾਮ ਇੱਕ ਤੇ ਸੈਕਸ ਹੈ, ਇੱਕ ਕਾਮਨਾਵਾਂ ਹਨ, ਸਾਡੀਆਂ ਇੱਛਾ ਹਨ। ਸੋ ਇੱਛਾ ਨੂੰ ਵੱਢਤਾ ਨਹੀਂ, ਥੱਲੇ ਜੜ ਤੇ ਤਾਂ ਰੁੱਖ ਜੁੜਿਆ ਹੋਇਆ ਹੈ। ਕਹਿੰਦੇ ਇਹਨੂੰ ਰੁੱਖ ਨੂੰ ਸੁਕਾਉਣਾ ਹੈ, ਨਹੀਂ ਸੁੱਕੇਗਾ ਜੇ ਟਾਹਣੀਆਂ ਵੱਢਤੀਆਂ। ਮੌਸਮ ਆਇਆ, ਫੁਟਾਰਾ ਹੋਏਗਾ। ਅੱਛਾ, ਸੋ ਹੁਣ ਲੋਭ ਆ ਗਿਆ, ਕਹਿੰਦੇ ਸਾਰੇ ਪੱਤੇ ਝਾੜ ਦੋ, ਵੱਢ ਲਓ। ਅੱਛਾ, ਰੁੱਖ ਨੂੰ ਸੁਕਾਉਣਾ ਹੈ, ਨਹੀਂ ਸੁੱਕੇਗਾ, ਕਿਉਂਕਿ ਥੱਲੇ ਧਰਤੀ 'ਚ ਜੜ ਜੁੜੀ ਹੋਈ ਹੈ। ਹੁਣ ਰੁੱਖ ਨੂੰ ਜਿੱਥੇ ਟਾਹਣੀਆਂ ਸੀ, ਇਹ ਪੱਤੇ ਸੀ, ਉੱਪਰੋਂ ਵੱਢ ਦਿਓ, ਕਹਿੰਦੇ ਸੁਕਾਣਾ ਹੈ। ਅੱਛਾ, ਸੁੱਕ ਜਾਏਗਾ? ਨਹੀਂ, ਥੱਲੇ ਜੜ੍ਹਾਂ ਧਰਤੀ 'ਚ ਹਨ ਉਹਦੀਆਂ, ਫਿਰ ਫੁਟਾਰਾ ਹੋਣਾ ਹੈ। ਇਹ ਲੋਭ ਤੇ ਕਿਵੇਂ ਕਾਬੂ ਕਰੇਗਾ? ਕਾਮ ਤੇ, ਕ੍ਰੋਧ ਤੇ। ਕਹਿੰਦੇ ਧਰਤੀ ਦੇ ਬਰਾਬਰ ਵੱਢ ਦਿਓ। ਅੱਛਾ, ਨਹੀਂ, ਕ੍ਰੋਧ ਫਿਰ ਰੁੱਖ ਸੁੱਕ ਜਾਏਗਾ? ਨਹੀਂ। ਸੋ ਕ੍ਰੋਧ ਤੇ ਕਿਵੇਂ ਕਾਬੂ ਕਰੇਗਾ? ਗੁੱਸੇ ਤੇ। ਅੱਛਾ, ਜੜ੍ਹੋਂ ਪੁੱਟਣਾ ਪਏਗਾ। ਜੜ੍ਹਾਂ ਕੀ ਹਨ? ਜੜ੍ਹਾਂ ਹਨ ਸਾਡਾ ਭਰਮ। ਮੈਂ ਹਾਂ, ਤੂੰ ਨਹੀਂ। ਅੱਛਾ, ਘਰ 'ਚ ਮਾਤਾ ਚਲਾਣਾ ਕਰ ਗਈ, ਰੁਖਸਤ ਹੋ ਗਈ, ਮਾਤਾ ਤੇ ਘਰੇ ਹੀ ਹੈ, ਵਿੱਚੋਂ ਤੇ ਜੋਤ ਗਈ, ਮਾਤਾ ਤੇ ਘਰੇ ਹੀ ਹੈ, ਸਰੀਰ ਤੇ ਘਰੇ ਹੀ ਹੈ। ਅਸੀਂ ਸਰੀਰ ਨੂੰ ਸਭ ਕੁਛ ਮੰਨ ਲਿਆ। ਅਸੀਂ ਰਿਸ਼ਤੇਦਾਰਾਂ ਕੋ ਗਏ, ਭੂਆ ਜੀ ਦੇ ਘਰ ਗਏ, ਸੋ ਜੋ ਸਮਾਨ ਹੈ ਉਹ ਭੂਆ ਜੀ ਦਾ ਹੈ। ਸੋ ਸਾਰੀ ਸਮੱਗਰੀ, ਸਾਰਾ ਕੁਛ ਪਰਮੇਸ਼ਰ ਦਾ ਹੈ। ਪਿੱਛੇ ਕਈ ਅਰਬਾਂ ਖਰਬਾਂ ਬਿਲੀਅਨ ਟ੍ਰਿਲੀਅਨ ਬੇਅੰਤ ਜੋ ਪਿੱਛੇ ਮਾਤਾ ਪਿਤਾ ਇੱਕੋ ਹੀ ਬਚੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰੀ ਇੱਕੋ ਦੀ ਵਿਆਖਿਆ ਹੈ, ਇੱਕ ਦੀ ਕਥਾ ਹੈ, ਇੱਕ ਦੀ ਵਿਚਾਰ ਹੈ। ਅੱਛਾ, ਇਹ ਗੱਡੀ ਨੂੰ ਲੈ ਕੇ ਗਏ, ਸੋ ਗੱਡੀ ਕਿਵੇਂ ਚੱਲਦੀ ਸੀ? ਵਿੱਚ ਤੂੰ ਬੈਠਾ ਸੀ ਤਾਂ ਚਲਾ ਰਿਹਾ ਸੀ, ਵਿੱਚ ਜੋਤ ਸਰੀਰ ਨੂੰ ਚਲਾ ਰਹੀ ਹੈ, ਇੱਥੇ ਹੀ ਭਰਮ ਪੈ ਗਿਆ। ਸੋ ਇਹ ਮੋਟਰਸਾਈਕਲ ਨੂੰ ਕੌਣ ਚਲਾ ਰਿਹਾ? ਭੱਜ ਰਿਹਾ ਹੈ, ਮੋਟਰਸਾਈਕਲ ਤੇ ਆ ਖੜਾ ਨਹੀਂ। ਇਹ ਘਰ ਲੋਥ ਹੈ, ਲਾਸ਼ ਹੈ ਮਾਤਾ ਪਿਤਾ ਦੀ, ਉਹ ਤੇ ਘਰੇ ਹੀ ਆ। ਫਿਰ ਵਿੱਚੋਂ ਜੋਤ ਚਲੀ ਗਈ। ਸਾਰਾ ਜੋਤ ਦਾ ਖੇਲ ਹੈ, ਆਤਮਾ ਦਾ ਖੇਲ ਹੈ। ਸੋ ਆਪਣੇ ਆਪ ਨੂੰ ਸਰੈਂਡਰ ਕਰਨਾ ਪਏਗਾ, ਕੋਰੀਆਂ ਸਿਆਣਪਾਂ ਪਖੰਡ ਛੱਡਣਾ ਪਏਗਾ। ਸੋ ਕਲਰ ਸਕੀਮਾਂ ਛੱਡਣੀਆਂ ਪੈਣਗੀਆਂ। ਕਾਦਤ ਨੂੰ ਕਰਤਾ, ਤੂੰ ਕਰਤਾ ਨਹੀਂ।
ਸੋ ਕਾਦਰ ਦੀ, ਕਰਤੇ ਦੀ ਕੁਦਰਤ ਨੂੰ ਸਮਝਣਾ ਪਏਗਾ। ਪਿੱਛੇ ਖੇਲ ਚੱਲ ਰਿਹਾ ਹੈ। ਅਸੀਂ ਪਹਿਲਾਂ ਖਿਡੌਣਿਆਂ ਨਾਲ ਖੇਡਣ ਲੱਗ ਪਏ, ਬੱਚੇ ਸੀ, ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ ਜੀਵਨ ਬਾਜੀ ਜਿੱਤ ਜਾਵਾਂਗੇ। ਇਹ ਆਡੇ ਦੇ ਭਰਮ 'ਚ ਹੀ ਸੀ ਸਭ ਕੁਛ, ਵਿੱਚ ਹੀ ਚੁੰਝ, ਖੰਭ, ਅੱਖਾਂ ਸਭ ਕੁਛ ਸੀ, ਵਿੱਚ ਹੀ ਬੱਚੇ ਦੀ ਖੁਰਾਕ, ਸਾਰਾ ਕੁਛ ਪਰਮੇਸ਼ਰ ਨੇ ਇੱਕੋ ਵਾਰੀ ਭੰਡਾਰੇ ਪਾਏ ਹਨ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਸਭ ਮਨੁੱਖ ਹੀ ਕੁਛ ਨਾ ਕੁਛ ਬਣਾ ਰਿਹਾ ਹੈ, ਸੋ ਢਾਹ ਰਿਹਾ ਹੈ। ਜੋ ਵੱਡੇ ਵੱਡੇ ਲੋਕ ਹਨ, ਤ੍ਰਿਸ਼ਨਾ ਬੁੱਝ ਗਈ ਨਹੀਂ, ਬਿਨ ਪਾਣੀ ਤੋਂ ਅੱਖਾਂ ਦੇ ਸਾਹਮਣੇ ਡੁੱਬ ਰਹੇ ਹਨ। ਅੱਛਾ, ਇਹ ਮਾਇਆ, ਮਾਇਆ ਦੀ ਮਾਇਆ ਨੂੰ ਵਰਤਣਾ ਸੀ, ਇਹਨੂੰ ਨੌਕਰ ਰੱਖਣਾ ਸੀ, ਅਸੀਂ ਮਾਲਕ ਬਣਾ ਲਿਆ। ਸੋ ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ ਜੀ। ਭਗਤਾਂ ਹਮੇਸ਼ਾ ਬੇਪਰਵਾਹ ਰਹੇ ਹਨ, ਲਾਪਰਵਾਹ ਨਹੀਂ ਹੋਣਾ, ਆਪਣੀ ਆਪ ਨੂੰ ਸਮਝਣਾ ਪਏਗਾ, ਆਪਣੀ ਆਪ ਜਾਣ ਪਛਾਣ ਕਰਨੀ ਪਏਗੀ। ਇੱਕ ਕਮਰੇ 'ਚ ਹੀ ਹਾਂ, ਪਤੀ ਔਰ ਪਤਨੀ, ਅਸੀਂ ਸਾਰੀਆਂ ਜ਼ੀਰੋਆਂ ਹਾਂ, ਜ਼ੀਰੋਆਂ ਦੀ ਕਦਰ ਨਹੀਂ ਪੈਣੀ। ਸੋ ਸਾਰਾ ਖੇਲ ਪਰਮੇਸ਼ਰ ਦਾ ਹੈ, ਅਸੀਂ ਸਾਨੂੰ ਖਿਡਾ ਰਿਹਾ ਹੈ। ਵੱਡੇ ਹੋ ਕੇ ਅਸੀਂ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ, ਪਹਿਲੋਂ ਬੱਚੇ ਸੀ, ਨਕਲੀ ਚੀਜ਼ਾਂ ਨਾਲ ਖੇਡਦੇ ਸੀ। ਸੋ ਕੀ ਕਰਨਾ, ਕਿਉਂ ਕਰਨਾ, ਜਦੋਂ ਇਹ ਪਤਾ ਲੱਗ ਗਿਆ ਜੀਵਨ ਬਾਜੀ ਜਿੱਤ ਜਾਵਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੋ ਹਜ਼ਾਰ ਤੀਹ 'ਚ ਸੰਵਿਧਾਨ ਲਾਗੂ ਹੋਏਗਾ। ਸ਼ਬਦ ਹੀ ਗੁਰੂ ਹੈ। ਸੋ ਸੁਰਤ ਨੂੰ ਚੇਲਾ ਬਣਾਉਣਾ ਪਏਗਾ। ਅੰਦਰ ਹੀ ਦਿਲ ਦੀ ਹਾਕ ਦਿਲ ਜਾਣਨਗੇ। ਦਿਲ ਕੀ ਹੈ? ਇੱਕ ਕਨੈਕਟਰ ਹੈ, ਸੀਟੀ ਵਜਾਏਗਾ। ਸਾਰਾ ਇਹ ਆਤਮਾ ਚੋਂ ਹੀ ਸਾਰਾ ਖੇਲ ਹੈ ਜੀ। ਆਤਮਾ ਨਾਲ ਪਰਮਾਤਮਾ ਨਾਲ ਮਿਲਣਾ ਹੈ ਜੀ। ਪਾਣੀ ਦਾ ਬੁਲਬੁਲਾ, ਪਾਣੀ ਦੀਆਂ ਤਰੰਗਾਂ, ਪਾਣੀ ਦਾ ਹੀ ਰੂਪ ਸੀ। ਇੱਥੇ ਭੁਲੇਖਾ ਪੈ ਗਿਆ, ਅਸੀਂ ਦੋ ਹਾਂ। ਠੀਕ ਹੈ, ਦੋ ਦੋ ਚੀਜ਼ਾਂ ਪਰਮੇਸ਼ਰ ਨੇ ਬਣਾਈਆਂ। ਸੋ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਕੀ ਪ੍ਰਾਪਤ ਕਰਨਾ ਹੈ? ਅਸੀਂ ਖੇੜਾ ਆਨੰਦ ਵਿਗਾਸ ਲੈਣ ਆਏ ਸੀ। ਨਾਨਕ ਭਗਤਾ ਸਦਾ ਵਿਗਾਸ। ਭਗਤੀ ਕਰਨੀ, ਆਪਣੇ ਆਪ ਨੂੰ ਪ੍ਰੇਮ ਕਰਨਾ, ਇਹੀ ਭਗਤੀ ਹੈ। ਜੇ ਮੈਂ ਆਪਣਾ ਸਕਾ ਨਹੀਂ, ਕਿਸੇ ਦਾ ਕੀ ਸਕਾ ਹੋਵਾਂਗਾ? ਇਹੀ ਭਗਤੀ, ਆਪਣੇ ਆਪ ਨੂੰ ਪ੍ਰੇਮ ਕਰਨਾ ਹੈ। ਕੁਦਰਤ ਨੂੰ ਸਮਝਣਾ ਪਏਗਾ। ਸੋ ਇਹ ਜੋ ਭਰਮ ਕਰਕੇ ਨਾ ਅਸੀਂ ਜਮਦੂਤਾਂ ਦੇ ਵੱਸ ਹਾਂ। ਜਮਦੂਤ ਕੀ ਹੈ, ਜਮ ਕੀ ਹਨ? ਇਹ ਭਰਮ ਹੈ ਸਾਡਾ।
ਸੋ ਇਹ ਗੱਡੀ, ਗੱਡੀ 'ਚੋਂ ਡਰਾਈਵਰ ਨਿਕਲ ਗਿਆ, ਗੱਡੀ ਤਾਂ ਖੜ੍ਹੀ ਹੈ। ਨਹੀਂ, ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਹੈ। ਸਾਰੀ ਨੜਿਨਵੇਂ ਪੁਆਇੰਟ ਨੌ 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 ਮਨ ਦਾ ਹੀ ਸਾਰਾ ਖੇਲ ਹੈ। ਲਾਸ਼ ਘਰ ਹੈ, ਸਰੀਰ ਤੇ ਇੱਥੇ ਸੀ। ਸਰੀਰ ਹੋਰ ਹੈ, ਆਤਮਾ ਹੋਰ ਹੈ। ਆਪਣੀ ਹੋਂਦ ਨੂੰ ਸਮਝਣਾ ਪਏਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕੁਦਰਤ ਰੂਪ ਹੈ, ਸਿਸਟਮ ਰੂਪ ਹੈ, ਪੱਕੇ ਹੀ ਕਾਨੂੰਨ ਹਨ। ਉਹਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਆਨੰਦ ਲੈਣਾ ਹੈ ਜੀ। ਦੇਗ ਤੇਗ ਫਤਿਹ ਜੀ।